6.7 ਇੰਚ ਜਿਹੜਾ ਪਾਣੀ ਹੈ ਉਹ ਦਰਿਆ ਚ ਵਧੂਗਾ ਲਗਭਗ 3200 ਕਿਊਸਿਕ ਜਿਹੜਾ ਪਾਣੀ ਹੈ ਉਹ ਛੱਡਿਆ ਜਾਊਗਾ ਕੋਈ ਕੋਈ ਘਬਰਾਣ ਦੀ ਗੱਲ ਨਹੀਂ ਤੇ 22 ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੜੇਗਾ ਉਸ ਤੋਂ ਮੈਨੂੰ ਫੋਨ ਆ ਰਿਹਾ ਕਿ ਕਿੰਨਾ ਪਾਣੀ ਹੈ ਕੋਈ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀਨਗਰਪੁਰ ਸਾਹਿਬ ਆ ਅ ਨੰਦਪੁਰ ਸਾਈਡ ਹਾਈਡਲ ਚੈਨਲ ਜਿਹੜੀ ਨਹਿਰ ਹੈ ਸਾਡੀ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ ਇੱਕ ਦਾ ਦੂਜੀ ਦਾ ਨਾਮ ਨੰਦਪੁਰ ਸਾਈਡ ਹਾਈਡਲ ਚੈਨਲ ਹੈ ਤਾਂ ਨੰਦਪੁਰ ਸਾਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ 22 ਫਰਵਰੀ ਤੱਕ ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ ਉਸ ਨੂੰ 22 ਤਰੀਕ ਤੱਕ ਪੀਬੀਐਮਪੀ ਨੰਗਲ ਤੋਂ ਜਿਹੜਾ ਸਤਲੋ ਜੇ ਛੱਡੋਗੀ ਤਾਂ ਲਗਭਗ 3200 ਕਿਊਸਿਕ ਜਿਹੜਾ ਪਾਣੀ ਹੈ ਉਹ ਛੱਡਿਆ ਜਾਊਗਾ ਤੇ ਇਸ ਵਕਤ ਜਿਹੜਾ ਹੈ ਕੱਲ ਸਵੇਰੇ 9 ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਦੇਰ ਸ਼ਾਮ ਤੱਕ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ ਮੈਸੇਜ ਆ ਕਿ ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ 6-7 ਦਿਨ ਚੈਨਲ ਵਿੱਚ ਦਊਗਾ ਕਿਸੇ ਵੀ ਕੋਈ ਵੀ ਘਬਰਾਣ ਦੀ ਗੱਲ ਨਹੀਂ ਤੇ 22 ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡੇਗਾ ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ ਰਿਵੈਟਮੈਂਟ ਚੱਲ ਰਿਹਾ ਸੀ ਉਹ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਪਿੰਡਾਂ ਦੇ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਣ ਦੀ ਗੱਲ ਨਹੀਂ ਐਵੇਂ ਕਿਸੇ ਉਪਾਸ਼ਰੀਆਂ ਨਾ 3200 ਕਿਉਂ ਸਿਕ ਹੈ ਮੈਕਸਿਮ ਟਿਓ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਰੇਨਲ ਹਾਰਡਲੀ ਜਿਹੜਾ ਹੈ 6 7 8 ਇੰਚ ਜਿਹੜਾ ਪਾਣੀ ਹੈ ਉਹ ਦਰਿਆ ਅਚਵਤ ਹੋਗਾ ਤੇ ਇਸ ਵਕ ਪਹਿਲਾਂ ਵੈਸੇ ਪਾਣੀ ਬਹੁਤ ਘਟ ਚੱਲ ਰਿਹਾ ਸੀਗਾ ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨੇ ਸੀ ਤੇ ਸਾਰਿਆਂ ਨਾਲ ਸਾਂਝੀ ਕਰਤਾ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਤੇ ਅੱਜ ਦਿਨ ਮੈਨੂੰ ਫੋਨ ਆ ਰਹੇ ਕਿ ਕਿੰਨਾ ਪਾਣੀ ਹੈ ਕੋਈ ਵੀ ਇਦਾਂ ਘਬਰਾਣ ਵਾਲੀ ਗੱਲ ਨਹੀਂ ਇਲਕਲ ਨੋਮੀਨਲ ਰਿਲੀਜ਼ਸ ਨੇ 22 ਸਤ ਬਾਈਫਰਬਰੀ ਤੱਕ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸੜੰਗਿਆਂ ਦਾ ਕੰਮ ਚੱਲਦਾ ਉਹ ਵੀ ਇਦਾਂ ਚੱਲਦਾ ਰਹੂਗਾ ਬਹੁਤ ਬਹੁਤ ਧੰਨਵਾਦ 6 7 8 ਇੰਚ ਜਿਹੜਾ ਪਾਣੀ ਹੈ ਉਹ ਦਰਿਆ ਅਛਤ ਹੋਗਾ ਲਗਭਗ 3200 ਕਿਊਸਿਕ ਜਿਹੜਾ ਪਾਣੀ ਹੈ ਉਹ ਛੱਡਿਆ ਜਾਊਗਾ ਕੋਈ ਵੀ ਘਬਰਾਉਣ ਦੀ ਗੱਲ ਨਹੀਂ ਤੇ 22 ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡੇਗਾ ਉਸ ਦਿਨ ਮੈਨੂੰ ਫੋਨ ਆ ਰਿਹਾ ਕਿ ਕਿੰਨਾ ਪਾਣੀ ਹੈ ਕੋਈ ਸਸਰੀਕਾਲ ਜੀ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਪੈਂਸ ਸਿਆਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀਨਗਰਪੁਰ ਸਾਹਿਬ ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ 22 ਫਰਵਰੀ ਤੱਕ ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ ਉਸ ਨੂੰ 22 ਤਰੀਕ ਤੱਕ ਪੀਬੀਐਮਪੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੋਗੀ ਤਾਂ ਲਗਭਗ 3200 ਕਿਊਸਿਕ ਜਿਹੜਾ ਪਾਣੀ ਹੈ ਉਹ ਛੱਡਿਆ ਜਾਊਗਾ ਤੇ ਇਸ ਵਕਤ ਜਿਹੜਾ ਹੈ ਕੱਲ ਸਵੇਰੇ 9 ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਦੇਰ ਸ਼ਾਮ ਤੱਕ ਕੋਈ ਵੀ ਘਬਰਾਣ ਵਾਲੀ ਗੱਲ ਨਹੀਂ ਬਹੁਤ ਸਾਰੇ ਮੈਨੂੰ ਫੋਨ ਕਰ ਰਹੇ ਸੀ ਮੈਸੇਜ ਜਿ ਕਿ ਤਾਂ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ 6-7 ਦਿਨ ਚ ਰੈਡੀਨਲ ਬਦੂਗਾ ਕਿਸੇ ਵੀ ਕੋਈ ਵੀ ਘਬਰਾਣ ਦੀ ਗੱਲ ਨਹੀਂ ਤੇ 22 ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡੇਗਾ ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ ਰਿਵੈਟਮੈਂਟ ਚੱਲ ਰਿਹਾ ਸੀ ਉਹ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਪਿੰਡਾਂ ਦੇ ਤੇ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਘਬਰਾਣ ਦੀ ਗੱਲ ਨਹੀਂ ਐਵੇਂ ਕਿਸੇ ਉਪਾਸ਼ਰੀਆਂ ਨਾ 3200 ਕਿਉਂ ਸਿਕ ਹੈ ਮੈਕਸਿਮ ਟਿਓ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਰੇਨਲ ਹਾਰਡਲੀ ਜਿਹੜਾ ਹੈ 6 7 8 ਇੰਚ ਜਿਹੜਾ ਪਾਣੀ ਹੈ ਉਹ ਦਰਿਆ ਅਚਵਤ ਹੋਗਾ ਤੇ ਇਸ ਵਕ ਪਹਿਲਾਂ ਵੈਸੇ ਹੀ ਪਾਣੀ ਬਹੁਤ ਘਟ ਚੱਲ ਰਿਹਾ ਸੀਗਾ ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨੇ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਤਾ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਤੇ ਅੱਜ ਦਿਨ ਮੈਨੂੰ ਫੋਨ ਆ ਰਹੇ ਕਿ ਕਿੰਨਾ ਪਾਣੀ ਹੈ ਕੋਈ ਵੀ ਇਦਾਂ ਘਬਰਾਣ ਵਾਲੀ ਗੱਲ ਨਹੀਂ ਬਿਲਕੁਲ ਨੋਮੀਨਲ ਰਿਲੀਜ਼ਸ ਨੇ 23 ਸੇ 24 ਤੱਕ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡੇ ਡੰਗਿਆਂ ਦਾ ਕੰਮ ਚੱਲਦਾ ਉਹ ਵੀ ਇਦਾਂ ਚੱਲਦਾ ਰਹੂਗਾ ਬਹੁਤ ਬਹੁਤ ਧੰਨਵਾਦ ਜੀ